ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ। ਤੇ ਲਓ ਜੀ, ਅੱਜ ਆਪਾਂ ਲੱਗੇ ਸੀ ਆਟੇ ਵਾ ਆਟੇ ਦੀਆਂ ਗੁੜ ਵਾਲੀਆਂ ਮੱਠੀਆਂ ਬਣਾਉਣ। ਇੱਧਰ ਆਪਾਂ ਨੇ ਇੱਕ ਵੱਡੀ ਕੌਲ ਵੱਡੀ ਬਾਟੀ ਆਟੇ ਦੀ ਲੈ ਲਈ ਸੀ, ਨਾਲ ਹੀ ਆਪਾਂ ਨੇ ਸੌਂਫ ਲੈ ਲਈ, ਜਵੈਣ ਲੈ ਲਈ, ਕਿਉਂ ਸੌਂਫ ਤੇ ਜਵੈਣ ਪਾਉਣ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ। ਤੇ ਇੱਧਰ ਆਪਾਂ ਨੇ ਲੈ ਲਿਆ ਸੀ ਡੈਸੀਕਟ ਕੋਕੋਨਟ, ਖੋਪੇ ਦਾ ਬਰਾਦਾ। ਤੇ ਆਪਾਂ ਇਹਦੇ ਵਿੱਚ ਕੋਈ ਬੇਕਿੰਗ ਪਾਊਡਰ, ਸੋਡਾ ਕੁਛ ਨਹੀਂ ਪਾਵਾਂਗੇ, ਠੀਕ ਹੈ? ਜਸਟ ਆਪਾਂ ਇਹ ਚੀਜ਼ਾਂ ਪਾਵਾਂਗੇ ਤੇ ਜਾਂ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ। ਨਮਕ ਦੇ ਨਾਲ ਥੋੜ੍ਹਾ ਜਿਹਾ ਟੇਸਟ ਜਿਹੜਾ ਹੁੰਦਾ ਨਾ, ਬਹੁਤ ਹੀ ਵਧੀਆ ਆ ਜਾਂਦਾ ਹੈਗਾ। ਤੇ ਹੁਣ ਆਪਾਂ ਇਹ ਚੀਜ਼ਾਂ ਮਿਕਸ ਕਰ ਲਈਆਂ ਤੇ ਥੋੜ੍ਹਾ ਜਿਹਾ ਆਪਾਂ ਨਮਕ ਲਵਾਂਗੇ ਇਹਦੇ ਵਿੱਚ। ਦੇਖੋ ਤੁਸੀਂ, ਇੰਨਾ ਕੁ ਨਮਕ ਲਵਾਂਗੇ ਜਿਹੜਾ ਆਪਣਾ ਵੀ ਜਦੋਂ ਆਪਾਂ ਸਬਜ਼ੀ ਬਣਾਉਣ ਲੱਗਦੇ ਚਮਚਾ ਜਿਹਾ ਵਿੱਚ ਹੁੰਦਾ ਨਾ, ਉਹ ਅੱਧਾ ਕੁ ਚਮਚ ਆਪਾਂ ਲਵਾਂਗੇ, ਜ਼ਿਆਦਾ ਨਹੀਂ ਲਵਾਂਗੇ। ਤੇ ਆਪਾਂ ਇਹਦੇ ਵਿੱਚ ਕੋਈ ਬੇਕਿੰਗ ਪਾਊਡਰ, ਸੋਡਾ ਕੁਛ ਨਹੀਂ ਪਾਵਾਂਗੇ। ਤੇ ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਇੱਧਰ ਆਪਾਂ ਨੇ ਦੇਸੀ ਘਿਓ ਗਰਮ ਕਰ ਲਿਆ ਸੀਗਾ, ਥੋੜ੍ਹਾ ਜਿਹਾ ਪਿਘਲਾ ਲਿਆ ਸੀਗਾ ਕੌਲੀ ਦੇ ਵਿੱਚ। ਬਸ ਆਪਾਂ ਇਹਨੂੰ ਮੂਨ ਨਾਲ ਹੀ ਉਹ ਕਰਾਂਗੇ। ਤੇ ਕਿਉਂਕਿ ਕਈ ਲੋਕ ਲੋਕੀ ਕਹਿੰਦੇ ਨਾ ਵੀ ਬੇਕਿੰਗ ਪਾਊਡਰ ਪਾਉਣ ਨਾਲ ਤੇ ਵੀ ਖਸਤਾ ਹੋ ਜਾਂਦੀਆਂ ਨੇ, ਕ੍ਰਿਸਪੀ ਬਣ ਜਾਂਦੀਆਂ। ਨਹੀਂ, ਆਪਾਂ ਇਹਦੇ ਨਾਲ ਹੀ ਉਹ ਕਰਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਚੈਨਲ ਤੇ ਨਵੇਂ ਆਉਂਦੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇਸੇ ਤਰ੍ਹਾਂ ਆਪਾਂ ਨੇ ਇਹਨੂੰ ਉਹ ਕਰ ਲਿਆ। ਇਸ ਤਰ੍ਹਾਂ ਮੁੱਠੀ ਜਿਹੀ ਬਣ ਜਾਣੀ ਚਾਹੀਦੀ ਹੈਗੀ ਇਹਦੀ। ਤੇ ਹੁਣ ਆਪਾਂ ਨੇ ਇੱਧਰ ਗੁੜ ਭਿਉਂ ਕੇ ਰੱਖਿਆ ਸੀਗਾ ਪਹਿਲਾਂ ਹੀ, ਤੇ ਆਪਾਂ ਹੁਣ ਇਹਦੇ ਵਿੱਚ ਗੁੜ ਪਾ ਦਿੰਦੇ। ਗੁੜ ਦਾ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੈਗਾ ਤੇ ਆਪਾਂ ਸਾਰਾ ਹੀ ਪਾ ਲੈਂਦੇ। ਆਪਾਂ ਨੂੰ ਜੇ ਆਟਾ ਪਾਉਣਾ ਪਿਆ ਤੇ ਆਪਾਂ ਦੁਬਾਰਾ ਪਾਵਾਂਗੇ, ਠੀਕ ਹੈ? ਤੇ ਇਸ ਤਰ੍ਹਾਂ ਕਰਨ ਨਾਲੇ ਬਹੁਤ ਹੀ, ਇਸ ਤਰ੍ਹਾਂ ਬਣਾਉਣ ਨਾਲੇ ਬਹੁਤ ਹੀ ਵਧੀਆ ਬਣਦੀਆਂ, ਕਿਉਂਕਿ ਬੇਕਿੰਗ ਪਾਊਡਰ, ਸੋਡਾ ਤੇ ਫਿਰ ਜੇ ਆਪਾਂ ਖਾਣਾ ਹੀ ਹੈ ਤੇ ਆਪਾਂ ਮਾਰਕੀਟ ਵਿੱਚੋਂ ਵੀ ਫਿਰ ਉਹ ਚੀਜ਼ਾਂ ਲਿਆ ਕੇ ਖਾ ਸਕਦੇ ਆ। ਆਪਾਂ ਇਹਨਾਂ ਚੀਜ਼ਾਂ ਤੋਂ ਰਾਹਤ ਦੇ ਨਾਲ ਉਹ ਪਾਵਾਂ। ਦੁੱਧ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਵਿੱਚ, ਕਿਉਂਕਿ ਡਿਫਰੈਂਟ ਜਿਹੇ ਤਰੀਕੇ ਨਾਲ ਦੁੱਧ ਨਾਲ ਚੀਜ਼ ਜਿਹੜੀ ਹੈ ਨਾ ਵੀ ਉਹ ਬਣਦੀ ਹੈਗੀ। ਦੁੱਧ ਜਿਹੜਾ ਹੁੰਦਾ ਵੀ ਮੀਨਜ਼ ਕਿ ਟੇਸਟ ਥੋੜ੍ਹਾ ਜਿਹਾ ਡਿਫਰੈਂਟ ਆ ਜਾਂਦਾ ਹੈਗਾ। ਤੇ ਆਪਾਂ ਹੁਣ ਉਹ ਕਰਾਂਗੇ, ਆਟਾ ਆਪਾਂ ਨੂੰ ਹੋਰ ਪਾਉਣਾ ਪਊ because ਕਿਉਂਕਿ ਪਾਣੀ ਜ਼ਿਆਦਾ ਸੀ, ਮੈਂ ਸਾਰਾ ਹੀ ਪਾ ਲਿਆ, ਕਿਉਂ ਅੱਜ ਉਹ ਆਉਣਗੀਆਂ ਭੈਣਾਂ ਤੇ ਫਿਰ ਤੁਹਾਨੂੰ ਪਤਾ ਹੀ ਹੈ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਬਹੁਤ ਪਸੰਦ ਹੁੰਦੀਆਂ। ਤੇ ਆਪਾਂ ਇਸ ਤਰ੍ਹਾਂ ਕਰਕੇ ਆਟਾ ਸਾਰਾ ਉਹ ਮਲ ਲੈਂਦੇ ਚੰਗੀ ਤਰ੍ਹਾਂ।
ਹੁਣ ਮੇਰੀ ਮੰਮਾ ਰਹਿ ਗਈ ਕੋਲੇ, ਮੰਮਾ ਫਿਰ ਦਾ ਮੰਮਾ ਨੂੰ ਮੰਮਾ ਦੇ ਨਾਲ ਥੋੜ੍ਹੀ ਸਪੋਰਟ ਮਿਲ ਜਾਂਦੀ ਹੈ ਨਾ, ਅਤੇ ਉਹ ਸੀਗਾ। ਅਤੇ thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਕਮੈਂਟ ਕਰਦੇ ਸੋਹਣੇ ਸੋਹਣੇ ਭੈਣਾਂ ਭਰਾ। ਬਾਬਿਆਂ ਦੀ ਫੋਟੋ 'ਤੇ ਵੀ ਪਿੱਕ ਪਾਉਂਦੀ ਮੈਂ ਰੋਜ਼ ਦੀ ਰੋਜ਼, ਬਾਬਿਆਂ ਦੀ ਵੀਡੀਓ ਪਾਉਂਦੀ ਆ ਸ਼ੋਰਟ ਵੀਡੀਓ 'ਤੇ। Thank you so ਮੱਚ ਉਹਨਾਂ ਦਾ ਵੀ ਜਿਹੜੇ ਉਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਸਪੋਰਟ ਦਿੰਦੇ ਹੈਗੇ। ਅਤੇ ਇੱਧਰ ਆਪਾਂ ਨੇ ਆਟਾ ਮਲ ਲਿਆ ਸੀਗਾ ਅਤੇ ਮੈਂ ਅੱਜ ਚੱਕਲਾ ਨਹੀਂ ਲਾਉਂਗੀ, because ਚੱਕਲੇ ਜਿਹੜੇ ਨੇ ਚੱਕਲੇ 'ਤੇ ਫਿਰ ਜ਼ਿਆਦਾ ਉਹ ਨਹੀਂ ਹੁੰਦਾ ਗਾ, ਅਤੇ ਮੈਂ ਅੱਜ ਸੈਲਫ 'ਤੇ ਹੀ ਉਹ ਕਰੂੰਗੀ, ਸੈਲਫ 'ਤੇ ਕੱਪੜਾ ਮਾਰ ਲਿਆ ਗਾ। ਅਤੇ ਇੱਧਰ ਆਪਾਂ ਆਟਾ ਗੁੰਨ ਕੇ ਰੱਖੇ ਨੂੰ ਥੋੜ੍ਹਾ ਟਾਈਮ ਹੋ ਗਿਆ ਸੀਗਾ। ਅਤੇ ਹੁਣ ਆਪਾਂ ਇਹ ਦੋ ਤਰੀਕੇ ਨਾਲ ਬਣਾਵਾਂਗੇ। ਇੱਕ ਤਰੀਕਾ ਤਾਂ ਆਪਾਂ ਬਣਾਵਾਂਗੇ ਕੱਟ ਕੇ ਡਿਫਰੈਂਟ ਸ਼ੇਪ। ਇਹਦਾ ਆਪਾਂ ਨੇ ਰੋਲ ਬਣਾ ਲਿਆ, ਥੋੜ੍ਹਾ ਜਿਹਾ ਲੰਬਾ ਕਰ ਲਵਾਂਗੇ ਇਹਨੂੰ ਅਤੇ ਜ਼ਿਆਦਾ ਮੋਟਾ ਨਹੀਂ ਰੱਖਣਾ, ਥੋੜ੍ਹਾ ਜਿਹਾ ਆਪਾਂ ਪਤਲਾ ਹੀ ਰੱਖਾਂਗੇ ਰੋਲ, ਕਿਉਂਕਿ ਫਿਰ ਜ਼ਿਆਦੀਆਂ ਮੋਟੀਆਂ ਮੱਠੀਆਂ ਜਿਹੜੀਆਂ ਨਾ ਫਿਰ ਇਹ ਉਹ ਨਹੀਂ ਹੁੰਦੀਆਂ, ਅੰਦਰ ਤੋਂ ਚੰਗੀ ਤਰ੍ਹਾਂ ਸੇਕੀਆਂ ਨਹੀਂ ਜਾਂਦੀਆਂ ਗੀਆਂ, ਗੁੜ ਵਾਲੀਆਂ ਹੁੰਦੀਆਂ ਗੀਆਂ ਹੈ ਨਾ। ਅਤੇ ਇਸ ਤਰ੍ਹਾਂ ਕਰਕੇ ਆਪਾਂ ਇਹਦਾ ਰੋਲ ਬਣਾ ਕੇ ਅਤੇ ਹੁਣ ਆਪਾਂ ਇਹਨੂੰ ਨਾ ਕੱਟ ਕੇ ਬਣਾਵਾਂਗੇ ਇਹਦੀ ਸ਼ੇਪ। ਅਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਕੱਟ ਕੱਟ ਕੇ ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੱਥ ਨਾਲ ਨਾ ਉਹ ਕਰ ਲਾਂਗੇ। ਦੇਖੋ ਤੁਸੀਂ, ਇਹਦੀ ਡਿਫਰੈਂਟ ਜਿਹੀ ਸ਼ੇਪ ਬਣ ਜੂਗੀ। ਇਹ ਵੀ ਬਹੁਤ ਵਧੀਆ ਬਣਦੀਆਂ ਅਤੇ ਇੱਕ ਆਪਾਂ ਦੂਸਰੇ ਤਰੀਕੇ ਨਾਲ ਬਣਾਵਾਂਗੇ ਜਿਹੜੀਆਂ। ਅਤੇ ਇੱਧਰ ਆਪਾਂ ਨੇ ਤੇਲ ਗਰਮ ਰੱਖਿਆ ਸੀ ਪਹਿਲਾਂ, ਅਤੇ ਮੰਮੀ ਕਹਿੰਦੇ ਹੁੰਦੇ ਜਦੋਂ ਵੀ ਕੋਈ ਚੀਜ਼ ਬਣਾਉਣ ਲੱਗੇ ਨਾ, ਕੜਾਹੀ ਦੇ ਉੱਪਰ ਦੀ ਜ਼ਰੂਰ ਵਾਰਨੀ ਚਾਹੀਦੀ ਆ, ਚੰਗੀ ਹੁੰਦੀ ਹੈਗੀ। ਅਤੇ ਇਹ ਆਪਣਾ ਤੇਲ ਜਿਹੜਾ ਗਰਮ ਹੋ ਗਿਆ ਸੀਗਾ ਅਤੇ ਹੁਣ ਆਪਾਂ ਇਹਦੇ ਵਿੱਚ ਮ ਜਿਹੜੀਆਂ ਮੱਠੀਆਂ ਸੀਗੀਆਂ ਕੱਟ ਕੇ ਬਣਾਈਆਂ ਥੋੜ੍ਹੀਆਂ ਜਿਹੀਆਂ ਪਹਿਲਾਂ, ਆਪਾਂ ਉਹ ਛੱਡ ਦਿੰਦੇ ਇਹਦੇ ਵਿੱਚ। ਅਤੇ ਆਪਾਂ ਇਹਨਾਂ ਨੂੰ ਨਾ ਕਿਸੇ ਉਹਦੇ ਨਾਲ ਨਹੀਂ ਹਿਲਾਵਾਂਗੇ, ਖੁਰਚਣੇ ਵਗੈਰਾ ਜਾਂ ਆਪਾਂ ਕਿਸੇ ਚਮਚ ਨਾਲ ਨਹੀਂ ਹਿਲਾਵਾਂਗੇ ਇਹਨਾਂ ਨੂੰ। ਜਦੋਂ ਆਪੇ ਸੇਕ ਲੱਗ ਗਿਆ, ਉੱਪਰ ਆ ਜਾਣਗੀਆਂ ਅਤੇ ਆਪਾਂ ਕੜਾਹੀ ਨੂੰ ਕੜਾਹੀ ਨਾਲ ਹੀ ਕੜਾਹੀ ਨੂੰ ਫੜ ਕੇ ਆਪਾਂ ਉਹ ਕਰਾਂਗੇ, ਕਿਉਂਕਿ ਇੰਝ ਟੁੱਟਦੀਆਂ ਨਹੀਂ ਹੈ, ਨਾ ਹੀ ਉਹ ਬਿਖਰਦੀਆਂ, ਜਿਵੇਂ ਤੇਲ ਖਰਾਬ ਹੋ ਜਾਂਦਾ, ਕੁਛ ਵੀ ਨਹੀਂ ਇਸ ਤਰ੍ਹਾਂ ਦਾ ਹੁੰਦਾ ਗਾ, ਕਿਉਂਕਿ ਇਹਦਾ ਡੋਅ ਚੰਗੀ ਚੰਗੀ ਤਰ੍ਹਾਂ ਲੱਗਣਾ ਚਾਹੀਦਾ ਗਾ। ਅਤੇ ਜਿੰਨੀਆਂ ਮੈਂ ਬਣਾਈਆਂ ਸੀ ਸਾਰੀਆਂ ਇਹਦੇ ਵਿੱਚ ਛੱਡ ਦਿੱਤੀਆਂ ਤੇਲ ਦੇ ਵਿੱਚ ਹੁਣ। ਅਤੇ ਹੁਣ ਇਹਨਾਂ ਨੂੰ ਆਪਾਂ ਨੇ ਛੇੜਨਾ ਨਹੀਂ ਗਾ, ਕਿਉਂਕਿ ਜੇ ਆਪਾਂ ਇਹਨਾਂ ਨੂੰ ਚਮ ਚਮਚ ਨਾਲ ਜਾਂ ਕਿਸੇ ਚਾਕੂ ਵਗੈਰਾ ਦੀ ਸਹਾਇਤਾ ਨਾਲ ਉਹ ਕਰਾਂਗੇ ਤਾਂ ਫਿਰ ਉਹ ਜਦੋਂ ਆਪਾਂ ਇਸ ਤਰ੍ਹਾਂ ਫੜ ਕੇ ਇਹਨਾਂ ਨੂੰ ਹਿਲਾ ਦਿੰਦੇ ਹਾਂ ਨਾ, ਤਾਂ ਆਪਣੇ ਆਪ ਹੀ ਉੱਠਣ ਉੱਠਣ ਲੱਗ ਜਾਂਦੀਆਂ ਉੱਪਰ, ਕਿਉਂਕਿ ਜਦੋਂ ਇਹਨਾਂ ਨੂੰ ਥੱਲੇ ਵਾਲੇ ਪਾਸੋਂ ਸੇਕ ਲੱਗ ਜਾਂਦਾ ਅਤੇ ਨੈਚੁਰਲੀ ਉਹ ਹੋ ਜਾਂਦੀਆਂ। ਫਿਰ ਆਪਾਂ ਪਲਟਾਵਾਂਗੇ ਜ਼ਰੂਰ ਇਹਨਾਂ ਨੂੰ, ਅਤੇ ਜਿੰਨੀਆਂ ਵੀ ਸਿਮ 'ਤੇ ਕਰਕੇ ਆਪਾਂ ਪਕਾਈਏ ਉਨੀਆਂ ਹੀ ਚੰਗੀਆਂ ਪੱਕਦੀਆਂ। ਅਤੇ ਇੱਧਰ ਮੈਂ ਨਾਲ ਗਲਾਸ ਦੀ ਸਹਾਇਤਾ ਨਾਲ ਪਹਿਲਾਂ ਰੋਟੀ ਵੇਲ ਲਈ ਸੀਗੀ, ਫਿਰ ਮੈਂ ਗਲਾਸ ਦੀ ਸਹਾਇਤਾ ਨਾਲ, ਛੋਟਾ ਜਿਹਾ ਗਲਾਸ ਸੀਗਾ, ਉਹਦੀ ਸਹਾਇਤਾ ਦੇ ਨਾਲ ਉਹ ਕਰ ਲਿਆ ਗਾ। ਅਤੇ ਆਪਾਂ ਇਹਨਾਂ ਨੂੰ ਕੋਈ ਵੀ ਸ਼ੇਪ ਦੇ ਸਕਦੇ ਹਾਂ।
ਹੈ ਨਾ। ਅਤੇ ਮੈਂ ਥੋੜ੍ਹੀਆਂ ਜਿਹੀਆਂ ਬਣਾ ਕੇ ਹੁਣ ਦੇਖੋ ਤੁਸੀਂ, ਇੱਕ ਬਾਟੀ ਆਟੇ ਤੋਂ ਕਿੱਲੋ ਤੋਂ ਉੱਤੇ ਉੱਤੇ ਬਣ ਗਈਆਂ ਅਤੇ ਆਰਾਮ ਨਾਲ ਥੋੜ੍ਹੇ ਦਿਨ ਦਿਨ ਵਧੀਆ ਲੰਘ ਜਾਂਦੇ, ਓਨੇ ਚਿਰ ਨੂੰ ਕੋਈ ਹੋਰ ਚੀਜ਼ ਬਣ ਜਾਂਦੀ ਹੈਗੀ ਕਿ ਨਹੀਂ। ਅਤੇ ਇਸੇ ਤਰ੍ਹਾਂ ਹੀ ਆਪਾਂ ਇਹ ਸਾਰੀਆਂ ਉਹ ਕਰ ਲਵਾਂਗੇ, ਇਹ ਵੀ ਵੇਲ ਲਵਾਂਗੇ, ਕਿਉਂਕਿ ਇਸ ਤਰ੍ਹਾਂ ਦੀਆਂ ਪਹਿਲਾਂ ਲੋਕ ਐਵੇਂ ਹੀ ਬਣਾਉਂਦੇ ਹੁੰਦੇ ਸੀ ਜਾਂ ਹੱਥ ਨਾਲ ਉਹ ਕਰਦੇ ਹੁੰਦੇ ਸੀਗੇ, ਗੋਲ ਕੇ ਦੱਬ ਕੇ ਦੱਬ ਕੇ ਬਣਾ ਦਿੰਦੇ ਹੁੰਦੇ ਸੀਗੇ। ਅਤੇ ਇੱਧਰ ਆਪਣੀਆਂ ਇਹ ਵੀ ਉਹ ਹੋ ਗਈਆਂ, ਦੇਖੋ ਤੁਸੀਂ। ਹੁਣ ਆਪਾਂ ਇਹਨਾਂ ਨੂੰ ਪਲਟਾਂਗੇ ਅਤੇ ਆਪਣੀ ਕੋਈ ਵੀ ਮੱਠੀ ਟੁੱਟੀ ਨਹੀਂ, ਭੁਰੀ ਨਹੀਂ, ਵੀ ਜਿਵੇਂ ਕਿ ਉਹ ਖਿੱਲਰ ਜਾਂਦੀਆਂ ਹੈ ਨਾ, ਅਤੇ ਕੁਛ ਵੀ ਨਹੀਂ ਹੋਇਆ ਗਾ। ਅਤੇ ਆਪਾਂ ਬੇਕਿੰਗ ਪਾਊਡਰ, ਸੋਡਾ ਕੁਛ ਵੀ ਨਾ ਪਾਇਆ ਗਾ ਅਤੇ ਨਾ ਹੀ ਮੈਂ ਜ਼ਿਆਦਾ ਯੂਸ ਕਰਦੀ। ਮੈਨੂੰ ਜਿਹੜੀ ਚੀਜ਼ ਜ਼ਿਆਦਾ ਉਹ ਹੁੰਦੀ ਉਹਦੇ ਵਿੱਚ। ਹੁਣ ਇੱਧਰ ਆਪਾਂ ਜਿਹੜੀਆਂ ਵੇਲੀਆਂ ਸੀਗੀਆਂ, ਇਹਨਾਂ ਦੇ ਵਿੱਚ ਨਾ ਫੋਕ ਦੇ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਉਹ ਹੁੰਦਾ ਗਾ, ਦੰਦਾਂ 'ਚ ਮਾਰਨ ਵਾਲਾ ਡੱਕਾ ਜਿਹਾ, ਸਟਿੱਕ ਹੁੰਦੀ ਹੈ ਜਿਹੜੀ, ਉਹਦੇ ਨਾਲ ਵੀ ਆਪਾਂ ਇਹਦੇ ਵਿੱਚ ਹੋਲ ਕਰ ਸਕਦੇ ਹਾਂ, ਹੈ ਨਾ। ਅਤੇ ਇਸ ਤਰ੍ਹਾਂ ਹੋਲ ਕਰਨ ਦਾ ਮਤਲਬ ਇਹ ਹੁੰਦਾ ਵੀ ਅੰਦਰ ਤੀਕ ਚੰਗੀ ਤਰ੍ਹਾਂ ਪੱਕ ਜਾਂਦੀਆਂ ਇਹ ਨਾ। ਅਤੇ ਇਸ ਤਰ੍ਹਾਂ ਹੀ ਆਪਾਂ ਸਾਰੀਆਂ ਇਹ ਵੀ ਵੇਲ ਲਈਆਂ, ਕੁਛ ਰਹਿ ਗਈਆਂ ਜਿਹੜੀਆਂ ਉਹ ਫੇਰ ਆਪਾਂ ਇਸ ਇਸ ਸ਼ੇਪ ਵਿੱਚ ਵੇਲ ਲਵਾਂਗੇ, ਜਿਵੇਂ ਪਹਿਲਾਂ ਕੱਟੀਆਂ ਸੀਗੀਆਂ। ਅਤੇ ਦੇਖੋ ਤੁਸੀਂ, ਮੱਠੀਆਂ ਦਾ ਮੈ ਆਟਾ ਕੁਛ ਵੀ ਨਹੀਂ ਨਿਕਲਿਆ ਗਾ ਮੀਨਜ਼, ਅਤੇ ਇਕੱਲੇ ਸੌਂਫ ਜੇ ਜਵੈਣ ਦੇ ਪੀ ਦਾਣੇ ਨਿਕਲੇ ਹੈਗੇ। ਅਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਸਪੋਰਟ ਕਰਨ ਵਾਸਤੇ, ਬਹੁਤ ਸਪੋਰਟ ਕਰਦੇ ਸਾਰੇ ਜਣੇ ਅਤੇ ਇਸੇ ਤਰ੍ਹਾਂ ਹੀ ਸਾਰੇ ਇੱਕ ਦੂਜੇ ਦੀ ਸਪੋਰਟ ਕਰਦੇ ਰਿਹਾ ਕਰੋ ਅਤੇ ਤਾਂ ਹੀ ਆਪਾਂ ਅੱਗੇ ਵੱਧਦੇ ਆਂਗੇ। ਅਤੇ ਸਾਰੇ ਤਰ੍ਹਾਂ ਦੇ ਕੰਮ ਹੀ ਕੁੜੀਆਂ ਨੂੰ ਸਿੱਖਣੇ ਚਾਹੀਦੇ ਹੈਗੇ, ਜਿਵੇਂ ਕਿ ਮੀਨਜ਼ ਸਹੁਰਿਆਂ ਦੇ ਘਰੇ ਜਾ ਕੇ ਤਾਂ ਆਪਾਂ ਨੂੰ ਦੇਖੋ ਤੁਸੀਂ ਕੋਈ ਸਿਖਾਉਂਦਾ ਗਾ, ਨਹੀਂ ਤਾਂ ਕੋਈ ਨਹੀਂ ਸਿਖਾਉਂਦਾ ਗਾ, ਹੈ ਨਾ। ਅਤੇ ਇਸ ਤਰ੍ਹਾਂ ਹੀ ਹੁੰਦਾ, ਜੇ ਮਾਪਿਆਂ ਦੇ ਘਰੋਂ, ਪੇਕਿਆਂ ਦੇ ਘਰੋਂ ਆਪਾਂ ਸਿੱਖਦੇ ਹਾਂ ਨਾ, ਤਾਂ ਤਾਂ ਹੀ ਆਪਾਂ ਅੱਗੇ ਉਹ ਵੱਧਦੇ ਆਂਗੇ। ਨਹੀਂ ਊਂ ਤਾਂ ਕਿੱਥੇ, ਤੁਹਾਨੂੰ ਪਤਾ ਕਈ ਤਾਂ ਸੱਸਾਂ ਮਾਵਾਂ ਇਹੋ ਜਿਹੀਆਂ ਹੁੰਦੀਆਂ ਅਗਲੀਆਂ ਕਿ। ਇਸੇ ਤਰ੍ਹਾਂ ਹੀ ਆਪਾਂ ਇਹ ਸਾਰੀਆਂ ਮੱਠੀਆਂ, ਇਹ ਵੀ ਜਿਹੜੀਆਂ ਗੋਲ ਪੀਸ ਬਣਾਏ ਸੀ, ਗੋਲ ਕੱਟੀਆਂ ਸੀਗੀਆਂ, ਅਤੇ ਇਹ ਵੀ ਆਪਾਂ ਇਸੇ ਤਰ੍ਹਾਂ ਹੀ ਉਹ ਕਰ ਲੈਂਦੇ, ਬਣਾ ਲੈਂਦੇ। ਅਤੇ ਸਿਮ 'ਤੇ ਪਕਾਉਣ ਨਾਲ ਇਹਨਾਂ ਦਾ ਦੇਖੋ ਤੁਸੀਂ ਲੇਅਰ ਦਿਸ ਰਹੀ ਇਹਨਾਂ ਦੀ, ਹੈ ਨਾ। ਸਿਮ 'ਤੇ ਪਕਾਉਣ ਦਾ ਮਤਲਬ ਇਹ ਹੁੰਦਾ ਵੀ ਇਹ ਚੰਗੀ ਤਰ੍ਹਾਂ ਅੰਦਰੋਂ ਵੀ ਪੱਕ ਜਾਣ, ਕਿਉਂਕਿ ਜੇ ਉੱਪਰੋਂ ਇਹ ਬਲੈਕ ਬਲੈਕ ਜਾਂ ਬਰਾਊਨ ਬਰਾਊਨ ਹੋ ਜਾਂਦੀਆਂ ਨਾ, ਅਤੇ ਫਿਰ ਨਾ ਇਹ ਅੰਦਰ ਤੋਂ ਚੰਗੀ ਤਰ੍ਹਾਂ ਪੱਕਦੀਆਂ ਨਹੀਂ, ਕੱਚੀਆਂ ਰਹਿ ਜਾਂਦੀਆਂ, ਹੈ ਨਾ। ਅਤੇ ਸਿਮ 'ਤੇ ਜਿੰਨਾ ਵੀ ਜ਼ਿਆਦਾ ਇਹਨਾਂ ਨੂੰ ਆਪਾਂ ਸਿਮ 'ਤੇ ਪਕਾਉਂਦੇ ਨਾ, ਉਨੀਆਂ ਹੀ ਜ਼ਿਆਦੀਆਂ ਅੰਦਰੋਂ ਚੰਗੀ ਤਰ੍ਹਾਂ ਪੱਕਦੀਆਂ ਅਤੇ ਅੰਦਰੋਂ ਟੇਸਟ ਹੁੰਦੀਆਂ ਗਾ। ਅਤੇ ਇੱਧਰ ਇਹ ਵੀ ਆਪਣੀਆਂ ਬਣ ਗਈਆਂ, ਜਿਹੜੀਆਂ ਰਹਿ ਗਈਆਂ ਸੀ ਉਹ ਵੀ ਮੈਂ ਕੱਟ ਲਈਆਂ ਗਾ। ਅਤੇ ਇੱਕ ਬਾਟੀ ਆਟੇ ਤੋਂ ਦੇਖੋ ਤੁਸੀਂ ਕਿੰਨੀਆਂ ਸਾਰੀਆਂ ਬਣੀਆਂ। ਅਤੇ ਇਹੀ ਜੇ ਆਪਾਂ ਮਾਰਕੀਟ ਤੋਂ ਲੈਂਦੇ ਹਾਂ ਅਤੇ ਮਾਰਕੀਟ ਤੋਂ ਕਿੰਨੀਆਂ ਮਹਿੰਗੀਆਂ ਆਪਾਂ ਨੂੰ ਪੈਂਦੀਆਂ ਗਾ, ਹੈ ਨਾ।
ਅਤੇ ਉਹ ਵੀ ਨਹੀਂ ਪਤਾ ਹੁੰਦਾ ਵੀ ਇਹ ਕੀ ਹੈ ਇਹਦੇ ਵਿੱਚ, ਕੀ ਕੀ ਹੈਗਾ ਕੀ ਨਹੀਂ। ਅਤੇ thank you so ਮੱਚ, ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਸਾਰੇ ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਤੇ ਸਾਰੀਆਂ ਹੀ ਮੱਠੀਆਂ ਇਸੇ ਤਰ੍ਹਾਂ ਬਣ ਗਈਆਂ। ਅਤੇ ਲਓ ਜੀ, ਇੱਧਰ ਇਹ ਤਿਆਰ ਹੋ ਗਈਆਂ ਹੁਣ ਅਤੇ ਕਿੰਨੀਆਂ ਹੀ ਬਣੀਆਂ, ਕੁਛ ਮੈਂ ਪਲੇਟ 'ਚ ਰੱਖ ਲਈਆਂ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੌਫਟ ਬਣੀਆਂ ਆ, ਠੀਕ ਹੈ।